ਸਤਿ ਸ਼੍ਰੀ ਅਕਾਲ ਜੀ, ਅਨਮਿਊਟ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਖਵਿੰਦਰ ਸਿੰਘ ਗਿੱਲ। ਅਮਰੀਕਾ ਦੇ 47ਵੇਂ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਡਿਪੋਰਟ ਵਾਲੇ ਫੈਸਲੇ ਨੇ ਭਾਰਤੀਆਂ ਦੇ ਸੁਪਨਿਆਂ ਤੇ ਪਾਣੀ ਫੇਰ ਦਿੱਤਾ। ਫਿਰੋਜ਼ਪੁਰ ਜ਼ਿਲ੍ਹੇ ਦੇ ਹਲਕਾ ਜੀਰਾ ਦੇ ਬਲਾਕ ਮੱਖੂ ਦੇ ਪਿੰਡ ਮਨੂ ਮਾਛੀ ਦਾ ਰਹਿਣ ਵਾਲਾ ਇਹ ਨੌਜਵਾਨ ਵੀ ਆਪਣੇ ਭਵਿੱਖ ਨੂੰ ਸੁਨਹਿਰਾ ਬਣਾਉਣ ਲਈ ਅਮਰੀਕਾ ਗਿਆ ਸੀ ਤੇ ਪਿੱਛੋਂ ਭੇਜਣ ਵਾਲੇ ਏਜੰਟ ਨੇ ਕਰੀਬ 2 ਕਿੱਲੇ ਆਪਣੇ ਨਾਮ ਕਰਵਾ ਲਏ। ਇਸ ਤੋਂ ਇਲਾਵਾ 30 ਤੋਂ 40 ਲੱਖ ਰੁਪਏ ਵੀ ਖਰਾਬ ਕਰ ਦਿੱਤੇ। ਲਿਹਾਜ਼ਾ ਹੁਣ ਸਾਰਾ ਪਰਿਵਾਰ ਕੰਗਾਲ ਹੋ ਚੁੱਕਿਆ ਤੇ ਪੂਰਾ ਪਰਿਵਾਰ ਨਿਰਾਸ਼ਾ ਦੇ ਆਲਮ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ। ਇਸ ਮੌਕੇ ਪੀੜਤ ਪਰਿਵਾਰ ਨੇ ਆਪਣੀ ਹੱਡਬੀਤੀ ਦੱਸਦੇ ਹੋਏ ਪਰਿਵਾਰ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਉਸ ਟਰੈਵਲ ਏਜੰਟ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਪੀੜਤ ਪਰਿਵਾਰ ਨੇ ਜ਼ਮੀਨ ਵਾਪਸ ਅਤੇ ਪੈਸੇ ਵਾਪਸ ਕਰਵਾਉਣ ਦੀ ਮੰਗ ਕੀਤੀ ਹੈ ਸਰਕਾਰ ਕੋਲੇ। ਇਸ ਤੋਂ ਇਲਾਵਾ ਉਹਨਾਂ ਨੇ ਅੱਗੇ ਜੋ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਲਵਲੀ ਹੈ ਜੀ। ਮੈਂ ਅਮਰੀਕਾ ਜਾਣ ਦੀ ਤਿਆਰੀ ਕੀਤੀ ਸੀ। ਮੈਂ ਘਰੇ ਫੈਮਿਲੀ ਨਾਲ ਰਾਏ ਕੀਤੀ ਸੀ, ਅਸੀਂ ਅਮਰੀਕਾ ਚੱਲ ਜਾਂਗੇ, ਘਰ ਦੇ ਹਾਲਾਤ ਸੁਧਰ ਜਾਣਗੇ। ਅਤੇ ਡੈਡੀ ਨੂੰ ਮਤਲਬ ਨਾਲ ਦੇ ਮਤਲਬ ਦੋਸਤ ਜਾਣਦੇ ਸੀ ਅਤੇ ਉਹਨਾਂ ਦਾ ਮਤਲਬ ਨਾਲ ਏਜੰਟ ਨਾਲ ਮਤਲਬ ਸੰਬੰਧ ਹੈਗਾ ਸੀ ਅਤੇ ਉਹਨਾਂ ਸਾਡੀ ਗੱਲਬਾਤ ਕਰਵਾਈ ਸੀ ਅਤੇ ਉਸ ਤੋਂ ਬਾਅਦ ਸਾਡੇ ਮਤਲਬ ਘਰੇ ਆਏ ਸੀ ਅਤੇ ਪਾਸਪੋਰਟ ਨੂੰ ਸਕੈਨ ਸਕੂਨ ਕੀਤਾ ਉਹਨਾਂ ਅਤੇ ਉਸ ਤੋਂ ਬਾਅਦ ਸਾਨੂੰ ਮਤਲਬ 14 ਜੂਨ ਨੂੰ ਮਤਲਬ ਫਲੈਟ ਚੜ੍ਹਿਆ ਸੀ ਅਤੇ ਅੰਮ੍ਰਿਤਸਰ ਤੋਂ ਦਿੱਲੀ ਗਿਆ ਸੀ, ਦਿੱਲੀ ਤੋਂ ਬੰਬੇ ਗਿਆ ਸੀ, ਬੰਬੇ ਤੋਂ ਐਮਸਟਰਡੈਮ ਗਿਆ ਸੀ, ਐਮਸਟਰਡੈਮ ਤੋਂ ਪੋਰਟ ਸਪੇਨ ਗਿਆ ਸੀ। ਉਸ ਤੋਂ ਅੱਗੇ ਮਤਲਬ ਸਾਨੂੰ ਟੈਕਸੀਆਂ ਵਾਲਾ ਕੱਢਿਆ ਸੀ, ਉੱਪਰ ਦਾ ਨਾਂ ਲੈ ਕੇ ਸਾਨੂੰ ਮਤਲਬ ਟੈਕਸੀਆਂ ਵਾਲਾ ਲੈ ਗਿਆ ਸੀ ਅਤੇ ਫਿਰ ਸਮੁੰਦਰਾਂ ਵਾਲਾ ਲੈ ਕੇ ਗਿਆ ਸੀ, ਫਿਰ ਵੈਂਜੂਲਾ ਲੈ ਗਏ, ਵੈਂਜੂਲਾ ਤੋਂ ਫਿਰ ਕੋਲੰਬੀਆ ਲੈ ਗਏ ਸੀ। ਕੋਲੰਬੀਆ ਸਾਨੂੰ 5 ਮਹੀਨੇ ਰੋਕਿਆ ਸੀ। 5 ਮਹੀਨੇ ਤੋਂ ਫਿਰ ਸਾਨੂੰ ਪਨਾਮਾ ਰੂਟ ਲੈ ਗਿਆ ਸੀ। ਪਨਾਮਾ ਦੇ ਵਿੱਚ ਸਾਨੂੰ 9 ਦਿਨ ਰੱਖਿਆ। 9 ਦਿਨ ਭੁੱਖੇ ਪਾਣੀ, ਨਾ ਸਾਨੂੰ ਰੋਟੀ ਨਾ ਪਾਣੀ, ਭੁੱਖੇ ਮੈਂ 9 ਦਸਵੇਂ ਦਿਨ ਫਿਰ ਅਸੀਂ ਕੋਸਟਰੀਕਾ ਪਹੁੰਚੇ ਸੀ। ਕੋਸਟਰੀਕਾ ਪਹੁੰਚ ਕੇ ਫਿਰ ਨਿਕਾਰਾਗੁਆ ਪਹੁੰਚ ਗਿਆ ਸੀ। ਨਿਕਾਰਾਗੁਆ ਸਾਨੂੰ 4-5 ਦਿਨ ਰੱਖਿਆ। ਫਿਰ ਹੋਂਡਰਾਸ ਲੈ ਗਿਆ ਸੀ। ਹੋਂਡਰਾਸ ਸਾਨੂੰ 8-9 ਦਿਨ ਰੱਖਿਆ ਸੀ ਨਾ। ਹੋਂਡਰਾਸ ਤੋਂ ਸਿੱਧਾ ਫਿਰ ਮੈਕਸੀਕੋ ਸਿਟੀ ਲੈ ਗਿਆ ਸੀ। ਮੈਕਸੀਕੋ ਸਿਟੀ ਸਾਨੂੰ ਉੱਥੇ ਰੋਕਿਆ 10-15 ਦਿਨ ਅਤੇ ਸਾਨੂੰ ਫਿਰ ਬਾਰਡਰ 'ਤੇ ਲਾਗੇ ਲੈ ਗਿਆ ਸੀ, ਤਿਜਵਾਨਾ ਬਾਰਡਰ 'ਤੇ ਲਾਗੇ। ਅਤੇ ਉੱਥੇ ਸਾਨੂੰ ਮਤਲਬ 2 ਫਰਵਰੀ, 1 ਫਰਵਰੀ ਨੂੰ ਟਪਾਇਆ ਅਤੇ 2 ਫਰਵਰੀ ਨੂੰ ਪੁਲਿਸ ਨੇ ਸਾਨੂੰ ਫੜਿਆ ਸੀ। ਸਾਨੂੰ ਪੁਲਿਸ ਚੌਂਕੀ 'ਚ ਲੈ ਗਈ ਸੀ ਅਤੇ ਉਸ ਤੋਂ ਬਾਅਦ ਸਾਨੂੰ ਮਤਲਬ ਅਗਲੀ ਜਗ੍ਹਾ ਟ੍ਰਾਂਸਫਰ ਕੀਤਾ ਗਿਆ ਅਤੇ ਉਹ ਸਾਨੂੰ ਰਾਤ ਰੱਖਿਆ। ਰਾਤ ਰੱਖਣ ਤੋਂ ਬਾਅਦ ਸਾਨੂੰ ਕੈਂਪ 'ਚ ਲੈ ਗਿਆ ਸੀ। ਕੈਂਪ 'ਚ ਸਾਨੂੰ ਫਿਰ 13-14 ਦਿਨ ਰੱਖਿਆ ਸੀ ਵਿੱਚ। ਉਸ ਤੋਂ ਬਾਅਦ ਸਾਨੂੰ ਮਤਲਬ 14ਵੇਂ ਦਿਨ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਸਾਨੂੰ ਏਅਰਪੋਰਟ ਜਹਾਜ਼ 'ਤੇ ਲੈ ਗਿਆ ਸੀ। ਜਹਾਜ਼ ਨੂੰ ਮਤਲਬ ਬਿਠਾਇਆ ਅਤੇ ਸਾਨੂੰ ਸਿੱਧਾ ਇੰਡੀਆ ਲੈ ਆਏ ਸੀ।
ਕਿੰਨੇ ਕੁ ਪੈਸੇ ਲੱਗੇ ਬਾਹਰ?
ਸਾਡੇ ਪੈਸੇ 32 ਲੱਖ ਲੱਗ ਗਏ।
ਕਿਵੇਂ ਆਇਆ? ਘਰ ਦੇ ਹਾਲਾਤ ਇਸ ਤਰ੍ਹਾਂ ਲੱਗ ਨਹੀਂ ਰਹੇ ਕਿ 32 ਲੱਖ ਰੁਪਏ ਤੁਹਾਡੇ ਕੋਲ ਹੋਏ।
ਅਸੀਂ ਪੈਲੀ ਨਾਮ ਕਰਵਾਈ ਸੀ 2 ਕਿੱਲੇ ਅਤੇ 12 ਲੱਖ ਦੇਣਾ ਸੀ ਜੀ।
ਕਿਵੇਂ ਹੁਣ ਕੀ ਮਹਿਸੂਸ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਸ ਦਾ ਕਸੂਰ ਲੱਗਦਾ ਹੈ?
ਕਸੂਰ ਏਜੰਟਾਂ ਦਾ ਹੀ ਲੱਗਦਾ। ਸਾਨੂੰ 20 ਦਿਨ ਦਾ ਨਾਂ ਲੈ ਕੇ ਮਤਲਬ ਸਾਨੂੰ ਤੋਰਿਆ ਸੀ, ਜ਼ਿੰਮੇਵਾਰੀ ਨੇ ਚੱਕੀ ਸੀ ਮਤਲਬ ਅਮਰੀਕਾ ਪਹੁੰਚਾਉਣ ਦੀ, ਕੰਮ ਲਵਾਉਣ ਦੀ, ਤੇ ਜ਼ਿੰਮੇਵਾਰੀ ਸਾਰੀ ਚੱਕ ਕੇ ਫਿਰ ਸਾਨੂੰ ਰਾਹ 'ਚ ਮਤਲਬ ਰੋਕ ਰੋਕ ਕੇ ਲਿਆ ਸੀ, ਧੋਖੇ 'ਚ ਰੱਖਿਆ। ਨਾ ਸਾਡਾ ਫੋਨ ਚੱਕਦਾ ਸੀ, ਫੋਨ ਲਾਉਂਦੇ ਸੀ, ਫੋਨ ਚੱਕਦਾ ਹੀ ਨਹੀਂ ਸੀ।
ਤੇ ਏਜੰਟ ਨੇ ਦੱਸਿਆ ਕਿ ਡੋਂਕੀ ਰਾਹੀਂ ਜਾਵਾਂਗੇ ਜਾਂ ਕਿਵੇਂ ਲੱਗੇਗੀ?
ਮਾੜਾ ਮੋਟਾ ਨਾਂ ਲਿਆ ਸੀ ਡੌਂਕੀ ਦਾ, ਬਾਕੀਆਂ ਦਾ ਥੋੜ੍ਹਾ ਪਨ ਤੁਰਨਾ ਪੈਣਾ ਤੁਹਾਨੂੰ, ਜ਼ਿਆਦਾ ਪਨ ਨਹੀਂ ਤੁਰਨਾ ਪੈਣਾ, ਬਾਕੀ ਬਾਈ ਰੋਡ ਹੀ ਆ ਸਾਰਾ।
ਤੁਹਾਨੂੰ ਪਤਾ ਸੀ ਡੋਂਕੀ ਕੀ ਹੁੰਦੀ ਹੈ?
ਜੀ ਪਤਾ ਸੀ, ਪਰ ਦੇਖੀ ਨਹੀਂ ਜੀ, ਪਰ ਦੇਖ ਲਈ ਹੁਣ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਆ, ਸਾਡੀ ਪੈਲੀ ਛੁਡਾਈ ਜਾਵੇ ਤੇ ਬਸ ਇਹੋ ਹੀ ਪੈਲੀ ਛੁਡਾ ਦੇ, ਜਿੰਨਾ ਸਾਡਾ ਖਰਚਾ ਮਗਰ ਲੱਗਿਆ ਲੁੱਗਿਆ, ਬਾਕੀ ਸਾਨੂੰ ਉਹੀ ਮਿਲ ਜੇ।
ਅਸੀਂ ਇਹੋ ਹੀ ਮੰਗ ਕਰਦੇ ਹਾਂ, ਸਾਡੀ ਪੈਲੀ ਵਾਪਸ ਹੋ ਜਾਵੇ ਤੇ ਬਾਕੀ ਜਿਹੜਾ ਖਰਚਾ ਲੱਗਿਆ 4 5 6 ਲੱਖ, ਉਹ ਸਾਡਾ ਮੁੜ ਜਾਵੇ। ਇਹਦੇ ਮੈਂ ਮਗਰ ਪੈਸੇ ਪਾ ਪਾ ਕੇ ਕਦੇ ਮੋਬਾਈਲ ਲੈ ਦਿੱਤਾ, ਕਦੇ ਰੋਟੀ ਨਾ ਇਹਨੂੰ ਮਿਲੀ, ਬਸ ਇੱਦਾਂ ਹੀ ਅਸੀਂ ਉਹ ਪੈਸੇ ਪਾਏ ਆ 5-6 ਲੱਖ ਰੁਪਈਆ, ਤੇ ਬਾਕੀ ਸਾਡੀ ਪੈਲੀ ਵਾਪਸ ਹੋ ਜਾਵੇ।
ਗੁਜ਼ਾਰਾ ਕਿਵੇਂ ਚੱਲਦਾ?
ਗੁਜ਼ਾਰਾ ਵਾ ਇੱਦਾਂ ਦਿਹਾੜੀ ਤੱਪੇ ਤੇ ਚਲਾ ਲਈਦਾ। 2 ਕਿੱਲੇ ਜ਼ਮੀਨ ਹੈਗੀ ਸੀ ਤੇ ਉਹ ਵੀ ਅਸੀਂ ਉਹਦੇ ਨਾਲ ਕਰਾਤੀ। ਮੰਨ ਲਾ ਪਹਿਲਾਂ ਤਾਂ ਇੱਦਾਂ ਤੋਰਤਾ ਸਾਨੂੰ ਇਹਨਾਂ ਏਜੰਟਾਂ ਨੇ, ਉਸ ਤੋਂ ਬਾਅਦ ਜਿਹੜੇ ਮੈਕਸੀਕੋ ਪਹੁੰਚ ਗਿਆ ਤੇ ਉਸ ਤੋਂ ਬਾਅਦ ਇਹਨਾਂ ਕਿਹਾ ਵੀ ਪੈਲੀ ਨਾ ਕਰਾਓ ਤੇ ਅਸੀਂ ਮੁੰਡਾ ਤੁਹਾਡਾ ਵਪਾਰ ਕਰਨੇ ਆ।
ਏਜੰਟ ਨਾਲ ਗੱਲ ਹੋਈ, ਕੀ ਕਹਿੰਦਾ ਪਿਆ?
ਏਜੰਟਾਂ ਨਾਲ ਹੁਣ
ਏਜੰਟ ਨਾਲ ਗੱਲ ਹੋਈ ਕੋਈ, ਕੀ ਕਹਿੰਦਾ ਪਿਆ?
ਏਜੰਟਾਂ ਨਾਲ ਗੱਲ ਕਹੀ ਜਾਂਦਾ ਵੀ ਅਸੀਂ ਆ ਜਾਵਾਂਗੇ, ਆ ਜਾਵਾਂਗੇ, ਆ ਜਾਵਾਂਗੇ, ਅਜੇ ਆ ਨਹੀਂ ਰਿਹਾ। ਹਾਂਜੀ।
ਹੁਣ ਕੀ ਮੰਗ ਕਰਦੇ ਹੋ ਵੀ ਕੀ ਸਮਝਦੇ ਹੋ ਸਰਕਾਰਾਂ ਵਾਲਾ ਜਿਹੜਾ ਰੋਲ ਹੈ ਕੀ ਹੈ?
ਸਰਕਾਰਾਂ ਵੱਲੋਂ ਜੀ ਇਹੋ ਹੀ ਹੈ ਜੀ, ਨੌਕਰੀ ਕੋਈ ਮਾੜੀ ਮੋਟੀ ਨਿੱਕੀ ਮੋਟੀ ਦਿੱਤੀ ਜਾਵੇ ਮੁੰਡੇ ਨੂੰ, ਚਲੋ ਇੰਨੇ ਨਾਲ ਗੁਜ਼ਾਰਾ ਤੁਰ ਜੂ।
ਇਸ ਮੌਕੇ ਪੀੜਤ ਪਰਿਵਾਰ ਨੇ ਸਰਕਾਰ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਸਾਰਾ ਕੁਝ ਵਿਕ ਗਿਆ, ਏਜੰਟ ਉਹਨਾਂ ਨੂੰ ਹਰ ਰੋਜ਼ ਲਾਰੇ ਤੇ ਲਾਰੇ ਲਾ ਰਿਹਾ ਕਿ ਤੁਹਾਡੇ ਪੈਸੇ ਵਾਪਸ ਦਿੱਤੇ ਜਾਣਗੇ। ਅਜਿਹੇ ਵਿੱਚ ਦੇਖਣਾ ਹੋਵੇਗਾ ਕਿ ਸਰਕਾਰ ਅਤੇ ਪ੍ਰਸ਼ਾਸਨ ਉਸ ਏਜੰਟ ਨੂੰ ਫੜ ਕੇ ਸਲਾਖਾਂ ਪਿੱਛੇ ਸੁੱਟੇਗੀ ਜਾਂ ਫਿਰ ਉਹ ਠੱਗ ਏਜੰਟ ਐਵੇਂ ਹੀ ਲੋਕਾਂ ਨੂੰ ਲੁੱਟਦਾ ਰਹੇਗਾ।